ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Apna Punjab Media T V New York ਤੇ ਮੈਂ ਹਾਂ ਮਨੀਸ਼ਾ ਠਾਕੁਰ। ਜਿੱਥੇ Apna Punjab Media T V New York ਤੁਹਾਨੂੰ ਸਿੱਖੀ ਦੇ ਨਾਲ ਜੋੜਦਾ ਹੈ, ਉੱਥੇ ਹੀ ਸਿੱਖੀ ਦਾ ਪ੍ਰਚਾਰ ਕਰਨ ਵਾਲੀਆਂ ਸ਼ਖਸੀਅਤਾਂ ਨਾਲ ਵੀ ਰੂਬਰੂ ਕਰਵਾਉਂਦਾ ਹੈ। ਵਿਦੇਸ਼ਾਂ ਵਿੱਚ ਸਿੱਖੀ ਪ੍ਰਚਾਰ ਦੀ ਮੁਹਿੰਮ ਸਾਰਾ ਸਾਲ ਜ਼ੋਰਾਂ ਸ਼ੋਰਾਂ ਤੇ ਚੱਲਦੀ ਰਹਿੰਦੀ ਹੈ, ਜਿਸ ਦਾ ਸਾਰਾ ਸਿਹਰਾ ਇੱਥੋਂ ਦੀਆਂ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਸਿੱਖ ਸੁਸਾਇਟੀਆਂ ਅਤੇ ਇਲਾਕੇ ਦੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਤੇ ਸੰਗਤਾਂ ਦੇ ਸਿਰ ਜਾਂਦਾ ਹੈ। ਇਸੇ ਲੜੀ ਤਹਿਤ ਗੁਰਦੁਆਰਾ Sikh cultural society New York ਵਿਖੇ ਉਨੱਤੀ ਜੁਲਾਈ ਤੱਕ ਚੱਲ ਰਹੇ ਬੱਚਿਆਂ ਦੇ ਸਮਰ ਕੈਂਪਾਂ 'ਚ ਸਿੱਖੀ ਪ੍ਰਚਾਰ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜੋ ਕਿ ਆਉਣ ਵਾਲੀ ਪੀੜ੍ਹੀ ਨੂੰ ਸਿੱਖੀ ਨਾਲ ਜੋੜ ਕੇ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਸਕੇ। ਸੋ ਅੱਜ ਵੀ ਐਸੀ ਸ਼ਖਸੀਅਤ ਨਾਲ ਰੂਬਰੂ ਤੁਹਾਨੂੰ ਕਰਵਾਉਣ ਜਾ ਰਹੇ ਹਾਂ ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖੀ ਪ੍ਰਚਾਰ ਲਈ ਸਰਗਰਮ ਹਨ। ਅਸੀਂ ਗੱਲ ਕਰ ਰਹੇ ਹਾਂ ਡਾਕਟਰ ਹਰਪ੍ਰੀਤ ਕੌਰ ਖਾਲਸਾ ਜੀ ਦੀ। ਆਪਣੀ ਅਮਰੀਕਾ ਫੇਰੀ ਦੌਰਾਨ doctor Harpreet Kaur Khalsa Gurdwara Sikh cultural society Richmond Hill New York ਪੁੱਜੇ ਨੇ, ਜਿੱਥੇ ਉਹਨਾਂ ਵੱਲੋਂ ਸਮਰ ਕੈਂਪ 'ਚ ਭਾਗ ਲੈਣ ਵਾਲੇ ਬੱਚਿਆਂ ਨੂੰ ਸਿੱਖੀ ਮਰਿਆਦਾ ਅਤੇ ਸਿੱਖ ਧਰਮ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਡਾਕਟਰ ਹਰਪ੍ਰੀਤ ਕੌਰ ਖਾਲਸਾ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖੀ ਪ੍ਰਚਾਰ ਦੇ ਲਈ ਕਾਫੀ ਸਰਗਰਮ ਹਨ। ਬੀਤੇ ਐਤਵਾਰ ਗੁਰਦੁਆਰਾ ਸਿੱਖ ਕਲਚਰਲ ਸੁਸਾਇਟੀ ਵਿਖੇ ਸ਼ਹੀਦਾਂ ਦੀ ਯਾਦ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਉਹਨਾਂ ਨੇ ਆਈਆਂ ਹੋਈਆਂ ਸੰਗਤਾਂ ਨੂੰ ਆਪਣੀ ਕਥਾ ਵਿਚਾਰ ਰਾਹੀਂ ਨਿਹਾਲ ਕੀਤਾ। ਤਾਂ ਆਓ ਸੁਣਦੇ ਹਾਂ।
ਸੱਚ ਚਮਕੌਰ ਦੀ ਗੜੀ ਵਿੱਚੋਂ ਤਾੜੀ ਮਾਰ ਕੇ ਨਿਕਲਦਾ ਹੈ ਤੇ ਪਿੰਡ ਦੀਨਾ ਦੇ ਸੁਚਬਾਰੇ ਵਿੱਚੋਂ ਜ਼ਫਰਨਾਮੇ ਦੇ ਤੀਰ ਛੱਡਦਾ ਹੈ। ਸੱਚ ਦੇ ਫੁੱਲ ਤਾਂ ਸਰਹੰਦ ਦੀਆਂ ਕੰਧਾਂ ਵਿੱਚ ਵੀ ਮਹਿਕ ਉੱਠਦੇ ਨੇ। ਸੱਚ ਨੂਰੇ ਮਾਹੀ ਦੇ ਕਦਮਾਂ ਦਾ ਪਹਿਰੂਆ ਹੈ, ਜੋ ਸਦੀਵੀ ਨੂਰ ਦੇ ਸੁੱਚੇ ਬਚੜਿਆਂ ਦੇ ਲਈ ਸੁੱਚੇ ਦੁੱਧ ਦੀ ਗੜਵੀ ਲੈ ਕੇ ਠੰਡੇ ਬੁਰਜ ਤੀਕ ਜਾ ਪਹੁੰਚਦਾ ਹੈ। ਸੱਚ ਬੋਲਣ ਤੇ ਕੁਫਰ ਤੋੜਨ ਵਾਲਿਆਂ ਨੂੰ ਗੁਰੂ ਨਾਨਕ ਸਾਹਿਬ ਵਰਗੇ ਤੇ ਦਸ਼ਮੇਸ਼ ਪਿਆਰਿਆਂ ਦੀ ਅਸੀਸੜੇ ਤੇ ਹੌਸਲਾ ਚਾਹੀਦਾ। ਸੱਚ ਕਦੀ ਸਮੇਂ ਦੀਆਂ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਸਿਦਕਵਾਨਾਂ ਨੂੰ ਤਾਂ ਸੱਚਮੁੱਚ ਪਤਾ ਹੁੰਦਾ ਹੈ ਕਿ ਸੱਚ ਦਾ ਮੁੱਲ ਸੀਸ ਭੇਟ ਕੀਤੇ ਤੋਂ ਬਿਨਾਂ ਨਹੀਂ ਪੈਣਾ, ਪਰ ਉਹ ਫਿਰ ਵੀ ਸੀਸ ਤਲੀ ਤੇ ਧਰ ਕੇ ਆਪਣੇ ਸਿਦਕ ਨੂੰ ਪਰਖਣ ਲਈ ਇਸ ਸ਼ਾਹਰਾਹ ਤੇ ਜਾ ਟੁਰਦੇ ਨੇ ਤੇ ਫਿਰ ਨਤੀਜਾ ਦੁਨੀਆ ਦੇ ਲੋਕ ਉਹਨਾਂ ਨੂੰ ਸ਼ਹਾਦਤਗਾਹ, ਸ਼ਹੀਦੀ ਸਰਦਲ ਤੇ ਸ਼ਹੀਦੀ ਸੂਰਮੇ ਦੇ ਨਾਮ ਨਾਲ ਨਵਾਜ਼ਦੀ ਹੈ। ਪਰ ਇਹ ਉਹ ਅਹਿਸਾਸ ਨਹੀਂ ਹੈ ਜੋ ਸਮੇਂ ਦੇ ਵੇਗ ਦੇ ਨਾਲ ਪੈਦਾ ਹੁੰਦਾ ਤੇ ਖਤਮ ਹੋ ਜਾਂਦਾ ਹੈ। ਇਸ ਅਹਿਸਾਸ ਵਿੱਚੋਂ ਜਿਉਣਾ ਪੈਂਦਾ ਹੈ ਪਲ ਪਲ, ਮਰਨਾ ਪੈਂਦਾ ਹੈ ਪਲ ਪਲ। ਕੋਈ ਦੁਨਿਆਵੀ ਪ੍ਰੇਮ ਕਰਨ ਦਾ ਵੱਲ ਸਿੱਖੇ ਨਾ, ਕੋਈ ਦੁਨਿਆਵੀ ਪ੍ਰੇਮ ਕਰ ਰਿਹਾ ਹੋਵੇ ਨਾ, ਤੇ ਉਹਦੀ ਅੱਖ ਨੂੰ ਜਾ ਕੇ ਪੁੱਛੋ ਤੇ ਉਹ ਬੌਰਾ ਲੱਗਦਾ ਹੈ। ਨਾ ਖਾਣ ਦੀ, ਨਾ ਪੀਣ ਦੀ, ਨਾ ਪਹਿਨਣ ਦੀ ਜਾਚ ਭੁੱਲ ਜਾਂਦਾ। ਇਹ ਦੁਨਿਆਵੀ ਪ੍ਰੇਮ ਹੈ।
ਤੇ ਪਰ ਜਿਹੜੇ ਇਸ਼ਕ ਹਕੀਕੀ ਦੇ ਰਾਹ ਤੇ ਟੁਰਦੇ ਨੇ, ਜੋ ਜੂਝਦੇ ਨੇ ਉਹੀ ਲਹਿਰਾਂ ਦੇ ਰੁੱਖ ਬਦਲਦੇ ਨੇ, ਵਕਤ ਦੇ ਸੀਸ ਤੇ ਕਲਗੀ ਬਣ ਲਿਸ਼ਕਦੇ ਨੇ। ਦਲੇਰ ਸੂਝ ਹੀ ਸਮੇਂ ਦੇ ਮੱਥੇ ਤੇ ਨਵੇਂ ਹਰਫ ਲਿਖਦੀ ਹੈ ਤੇ ਨਵੇਂ ਹਰਫ ਲਿਖਣ ਵਾਲਿਆਂ ਦੀ ਦਾਸਤਾਨ ਇਹ ਇਤਿਹਾਸ ਬਣਦੀ ਹੈ। ਤੇ ਇੱਕ ਇਤਿਹਾਸ ਲਿਖਿਆ ਗਿਆ ਜਦੋਂ ਗੋਬਿੰਦ ਸੂਰੇ ਨੇ ਤਾੜੀ ਮਾਰ ਕੇ ਆਖਿਆ, ਪੀਰੇ ਹਿੰਦ ਮੀ ਰਵਤ, ਹਿੰਦ ਦਾ ਪੀਰ ਜਾ ਰਿਹਾ ਹੈ। ਉਹ ਆਵਾਜ਼ ਇੱਕ ਸੱਚ ਦੀ ਵਿਰਾਂਗਣਾ ਬਣ ਕੇ ਜਦੋਂ ਉਹ ਸਮਾਂ ਅਠਾਰਵੀਂ ਸਦੀ ਦਾ ਤੈਅ ਕਰਦੀ ਹੈ, ਸਾਨੂੰ ਇੱਕ ਨਹੀਂ ਅਨੇਕਾਂ ਸ਼ਹੀਦੀ ਸੂਰਮਿਆਂ ਦੇ ਹਰਫ, ਅਨੇਕਾਂ ਸ਼ਹੀਦੀ ਸੂਰਮਿਆਂ ਦੇ ਚਿਹਰੇ ਇਤਿਹਾਸ ਦੇ ਪੰਨਿਆਂ ਵਿੱਚੋਂ ਨਜ਼ਰ ਆਉਂਦੇ ਹੈ। ਪਰ ਇੱਕ ਸੱਚ ਜਿਹੜਾ ਚੁਰਾਸੀ ਨੇ ਆਪਣੇ ਪਿੰਡੇ ਤੇ ਹੰਢਾਇਆ ਤੇ ਸਿੱਖਾਂ ਨੇ ਉਸ ਤਹਿਜ਼ੀਬ ਨੂੰ ਆਪਣੀ ਖੂਨ ਦੇ ਨਾਲ ਲਿਖਿਆ। ਸਾਨੂੰ ਲੱਗਦਾ ਹੈ ਕਿ ਇਹ ਕੋਈ ਵੇਗ ਸੀ ਜਾਂ ਇੱਕ ਸਮਾਂ ਐਸਾ ਸੀ, ਇੱਕ ਹਵਾ ਐਸੀ ਚੱਲੀ। ਅਕਸਰ ਲੋਕ ਇਸ ਭੁਲੇਖੇ 'ਚ ਕਹਿ ਦਿੰਦੇ ਨੇ, ਆਖੇ ਜੀ ਉਹ ਹਵਾ ਹੀ ਐਸੀ ਸੀ। ਨਹੀਂ, ਹਵਾ ਨਹੀਂ ਸੀ, ਉਹ ਦਰਦ ਨੂੰ ਕਮਾਇਆ ਜਿਹਨੇ ਆਪਣੇ ਸੀਨਿਆਂ ਤੇ ਉਹ ਦਿਲ ਨੂੰ ਖੰਡਾਇਆ। ਭਗਤ ਕਬੀਰ ਜੀ ਕਹਿੰਦੇ ਨੇ, ਇਹ ਮਰਨਾ ਕੋਈ ਸੌਖਾ ਨਹੀਂ ਹੁੰਦਾ। ਹਾਲਾਂਕਿ ਸਾਨੂੰ ਪਤਾ ਹੈ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਨਹਾਰ, ਅਸੀਂ ਸਾਰਿਆਂ ਨੇ ਇੱਕ ਦਿਨ ਇਹ ਦੁਨਿਆਵੀ ਮੌਤ ਮਰ ਜਾਣਾ ਹੈ, ਪਰ ਅਸੀਂ ਵੀ ਪੱਕੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਆਪਣੀ ਫਿਊਚਰ ਪਲੈਨਿੰਗ ਕੀਤੀ ਹੈ। ਅਸੀਂ ਪਿੱਛੇ ਨਹੀਂ ਆ, ਅਸੀਂ ਅਗਾਂਹ ਦੀ ਸੋਚਦੇ ਹਾਂ, ਅਸੀਂ ਫਿਊਚਰ ਵਿੱਚ ਸੋਚਦੇ ਹਾਂ। ਪਰ ਇਹ ਉਹ ਮੌਤ ਹੈ ਜਿਹਦੀ ਤਿਆਰੀ ਨਾਲ ਸਰੀਰ ਦੇ ਠੀਕਰੇ ਨੂੰ ਭੰਨਣਾ ਪਿਆ, ਮਾਨਸਿਕ ਤਿਆਰੀ ਕਰਨੀ ਪਈ। ਤੇ ਉਹ ਮਾਨਸਿਕ ਤਿਆਰੀ ਕਿਹੜੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿਖਾਤੀ, ਜੋ ਤਉ ਪ੍ਰੇਮ ਖਲਨ ਕਾ ਚਾਓ। ਕਹਿੰਦੇ ਜੇ ਤੈਨੂੰ ਸੱਚ ਵਿੱਚ ਸੱਚਮੁੱਚ ਪ੍ਰੇਮ ਦੀ ਖੇਡ ਵਿੱਚ ਖੇਡਣ ਦੀ ਚਾਹਨਾ ਹੈ। ਬੱਚੇ ਖੇਡਦੇ ਆ ਨਾ, ਮਾਵਾਂ ਆਵਾਜ਼ ਮਾਰਦੀਆਂ, ਪੁੱਤਰ ਭੁੱਖ ਲੱਗੀ ਹੋਵੇਗੀ ਤੈਨੂੰ, ਆ ਕੇ ਰੋਟੀ ਖਾ ਜਾ। ਬੱਚਿਆਂ ਨੂੰ ਕੋਈ ਸੁੱਧ ਬੁੱਧ ਨਹੀਂ ਰਹਿੰਦੀ, ਸੱਟ ਲੱਗ ਜਾਂਦੀ ਹੈ, ਖੂਨ ਦੀਆਂ ਤਤੀਰੀਆਂ ਵਹਿ ਜਾਂਦੀਆਂ, ਕੋਈ ਸੁੱਧ ਬੁੱਧ ਨਹੀਂ ਰਹਿੰਦੀ, ਕਿਉਂਕਿ ਖੇਡ ਵਿੱਚ ਆਪਣਾ ਆਪ ਗਵਾ ਦਿੰਦੇ ਨੇ, ਖੇਡ ਪਿਆਰੀ ਹੋ ਜਾਂਦੀ ਹੈ। ਉਹ ਤੇ ਦੁਨਿਆਵੀ ਖੇਡ ਹੈ ਜੋ ਬਾਲਪਨ 'ਚ ਇੱਕ ਬੱਚਾ ਖੇਡਦਾ ਹੈ, ਪਰ ਇਹ ਖੇਡ ਜੀਵਨ ਦੀ ਖੇਡ ਹੈ। ਸਤਿਗੁਰ ਜੀ ਨੇ ਮੌਤ ਸਿਖਾਈ ਹੈ, ਜੀਵਨ ਨਹੀਂ। ਮੌਤ ਸਿੱਖਣੀ ਪੈਂਦੀ ਹੈ, ਜੀਵਨ ਸਿੱਖਣਾ ਨਹੀਂ ਪੈਂਦਾ। ਜੀਵਨ ਤੇ ਬੀਤਦਿਆਂ ਬੀਤਦਿਆਂ ਅੰਤ ਵਿੱਚ ਬੰਦੇ ਨੂੰ ਸਮਝ ਆਉਂਦਾ ਹੈ, ਉਹ ਆਪਣੀਆਂ ਪੀੜ੍ਹੀਆਂ ਨੂੰ ਸਿਖਾ ਜਾਂਦਾ ਹੈ, ਆਪਣੀਆਂ ਪੀੜ੍ਹੀਆਂ ਨੂੰ ਵਧੀਆ ਘਰ ਲੈ ਦਿੰਦਾ ਹੈ, ਸ਼ਾਨੋ ਸ਼ੌਕਤ ਮਾਣ ਦੇ ਦਿੰਦਾ ਹੈ। ਪਰ ਜੀਵਨ ਸਿਖਾਉਣ ਵਾਸਤੇ ਬਹੁਤਾ ਮੁਸ਼ੱਕਤ ਨਹੀਂ ਕਰਨੀ ਪੈਂਦੀ, ਬਹੁਤੇ ਜ਼ਫਰ ਨਹੀਂ ਜ਼ਾਲਣੇ ਪੈਂਦੇ।
ਪਰ ਮੌਤ ਸਿਖਾਉਣ ਲਈ ਮੁਸ਼ੱਕਤ ਕਰਨੀ ਪੈਂਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਮੌਤ ਦੇ ਭੈ ਨੂੰ, ਮੌਤ ਦੇ ਡਰ ਨੂੰ ਜਿੱਤਣਾ ਇਹ ਬਹੁਤ ਔਖਾ ਹੈ। ਜਦੋਂ ਕਿਸੇ ਡਰ ਨੂੰ ਜਿੱਤ ਲੈਂਦੇ ਹੋ ਨਾ, ਸਾਡੀ ਜ਼ਿੰਦਗੀ ਦੇ ਵਿੱਚ ਉਹ ਜਿਹੜੀ ਰੇਸ ਹੁੰਦੀ ਅਸੀਂ ਅੱਧੀ ਜਿੱਤ ਲੈਂਦੇ ਹਾਂ। ਇਹ ਸੱਚ ਹੈ। ਡਰ ਨੂੰ ਜਿੱਤਣਾ ਸਭ ਤੋਂ ਔਖਾ ਹੈ ਤੇ ਗੁਰੂ ਸਾਹਿਬ ਜੀ ਨੇ ਸਾਨੂੰ ਡਰ ਨੂੰ ਜਿੱਤਣਾ ਸਿਖਾਇਆ। ਜਿਹਦਾ ਜਿਹਨੇ ਡਰ ਹੀ ਖਤਮ ਕਰ ਲਿਆ ਹੋਵੇ, ਜਿਹਦੇ ਅੰਦਰ ਮੌਤ ਦਾ ਭੈ ਹੀ ਮਰ ਗਿਆ ਹੋਵੇ, ਜਿਹਦੇ ਵਾਸਤੇ ਗਵਾਉਣ ਨੂੰ ਕੁਝ ਬਚਿਆ ਹੀ ਨਹੀਂ ਹੋਵੇ, ਉਹਦੇ ਕੋਲ ਤੁਸੀਂ ਕੀ ਖੋਹ ਲਵੋਗੇ? ਕੁਝ ਵੀ ਨਹੀਂ। ਤੁਸੀਂ ਆਪਣੀਆਂ ਕਿਸ਼ਤੀਆਂ ਸਾੜ ਕੇ ਇੱਥੇ ਆਏ ਹੋ ਨਾ, ਸਾਰਿਆਂ ਨੇ ਇੱਥੇ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਅਮਰੀਕਨ ਬਣਨ ਦਾ ਸੁਪਨਾ ਲਿਆ ਤੇ ਫਿਰ ਆਪਸ਼ਨ ਕੋਈ ਨਹੀਂ ਬਚੀ। ਪਰਿਵਾਰ ਨੂੰ ਦਾਅ ਤੇ ਲਗਾਤਾ, ਪਿਆਰ ਨੂੰ ਦਾਅ ਤੇ ਲਗਾਤਾ, ਕਿਉਂਕਿ ਜ਼ਿੰਦਗੀ ਦਾ ਹਸੀਨ ਸੁਪਨਾ ਸੀ ਕਿ ਆਪਣੇ ਬੱਚਿਆਂ ਲਈ ਬਿਹਤਰ ਜ਼ਿੰਦਗੀ ਜਿਉਣਾ, ਜਦ ਕਿ ਪਤਾ ਹੈ ਕਿ ਉਹ ਜ਼ਿੰਦਗੀ ਕੁਝ ਸਮੇਂ ਲਈ ਹੈ। ਪਰ ਉਹਨਾਂ ਸ਼ਹੀਦਾਂ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਆਪਣੀ ਜਾਨ ਹਥੇਲੀ ਤੇ ਧਰਤੀ, ਉਹਨਾਂ ਨੇ ਸਾਡੇ ਵਾਸਤੇ ਸੱਚ ਦਾ ਸੁਪਨਾ ਲਿਆ। ਅੱਜ ਦੇਖਿਆ, ਭੈਣ ਮਨਜੀਤ ਕੌਰ ਜੀ ਦੀ ਗੱਲ ਕਰ ਰਹੇ ਸੀ ਭਾਈ ਸਾਹਿਬ ਜੀ, ਭਾਈ ਪ੍ਰਿਤਪਾਲ ਸਿੰਘ ਜੀ, ਬੜੀ ਪਿਆਰੀ ਸ਼ਖਸੀਅਤ ਹੈ। ਪਰਿਵਾਰ ਕਈ ਹਿੱਸਿਆਂ 'ਚ ਵੰਡਿਆ ਹੈ, ਪਰ ਅੰਦਰ ਦਰਦ ਸੀ, ਆਪਣੇ ਲਈ ਨਹੀਂ, ਕੌਮ ਪ੍ਰਤੀ ਦਰਦ ਸੀ। ਇਹ ਕੌਮ ਹੈ, ਇਹ ਪੰਥ ਹੈ, ਇਹ ਰਸਤਾ ਹੈ ਜਿਹੜਾ ਸਤਿਗੁਰੂ ਜੀ ਨੇ ਦਿੱਤਾ ਸਾਨੂੰ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਜੇ ਤੈਨੂੰ ਪ੍ਰੇਮ ਵਿੱਚ ਖੇਡਣ ਦੀ ਚਾਹਨਾ ਹੈ, ਸਿਰ ਧਰ ਤਲੀ ਗਲੀ ਮੇਰੀ ਆਓ। ਆਪਣੀ ਹਉਮੈ ਪਾਸੇ ਕਰ ਦੇ, ਆਪਣੀ ਈਗੋ ਪਾਸੇ ਕਰ ਦੇ, ਆਪਣੀ ਹੋਂਦ ਪਾਸੇ ਕਰ ਦੇ। ਅੱਜ ਅਸੀਂ ਆਪਣੀ ਹੋਂਦ ਨੂੰ ਲਈ ਫਿਰਦੇ ਹਾਂ, ਅਸੀਂ ਲੜ ਪੈਂਦੇ ਹਾਂ ਦੋ ਦੋ ਮਿੰਟ ਵਾਸਤੇ, ਸਾਨੂੰ ਸਮਾਂ ਨਹੀਂ ਦਿੱਤਾ। ਇਹ ਕੈਸੀਆਂ ਸ਼ਹੀਦਾਂ ਦੀਆਂ ਯਾਦਗਾਰਾਂ ਹੋਈਆਂ? ਇੱਥੇ ਕੋਈ ਸ਼ਰਧਾਂਜਲੀ ਭੇਟ ਨਾ ਨਾ ਹੋਈ, ਕਿਉਂਕਿ ਅਸੀਂ ਆਪਣੀ ਅਸਤਿਤਵ ਨੂੰ ਲੈ ਕੇ ਤੁਰੇ ਆ। ਜਿਨ੍ਹਾਂ ਨੇ ਆਪਣਾ ਅਸਤਿਤਵ ਖਤਮ ਕਰ ਦਿੱਤਾ, ਉਹਨਾਂ ਵਾਸਤੇ ਉਹਨਾਂ ਨੇ ਸਾਡੇ ਲਈ ਜੰਗ ਲੜੀ ਤੇ ਅਸੀਂ ਇੱਕ ਨਵੀਂ ਜੰਗ, ਸਤਿਗੁਰੂ ਜੀ ਕਹਿੰਦੇ।
ਇਸ ਮੌਕੇ ਉਹਨਾਂ ਦੀ Apna Punjab Media T V New York ਦੇ ਨਾਲ ਵੀ ਵਿਸ਼ੇਸ਼ ਗੱਲਬਾਤ ਹੋਈ ਹੈ, ਜਿੱਥੇ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਆਉਣ ਵਾਲੀ ਪੀੜ੍ਹੀ ਨੂੰ ਸਿੱਖ ਕਦਰਾਂ ਕੀਮਤਾਂ ਅਤੇ ਵਿਰਸੇ ਨਾਲ ਜੋੜੇ ਰੱਖਣਾ ਹੀ ਉਹਨਾਂ ਦੇ ਜੀਵਨ ਦਾ ਮੁੱਖ ਮੰਤਵ ਹੈ। ਇਸ ਤੋਂ ਇਲਾਵਾ ਗੁਰੂ ਘਰ ਦੇ ਮੁੱਖ ਸੇਵਾਦਾਰ ਅਤੇ ਪ੍ਰਬੰਧਕ ਕਮੇਟੀ ਵੱਲੋਂ ਡਾਕਟਰ ਹਰਪ੍ਰੀਤ ਕੌਰ ਖਾਲਸਾ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਸੋ ਇਹ ਸੀ ਅੱਜ ਦੀ ਜਾਣਕਾਰੀ। ਹੋਰ ਜਾਣਕਾਰੀ ਲੈ ਕੇ ਜਲਦ ਹੋਵਾਂਗੇ ਰੂਬਰੂ। ਤੁਸੀਂ ਦੇਖਦੇ ਰਹੋ Apna Punjab Media T V New York.